ਰੀਸੈਂਟ ਪਾਸਟ ਦੇ ਵਿੱਚ ਇੱਕ ਇਨਸੀਡੈਂਟ ਸਾਹਮਣੇ ਆਇਆ ਸੀਗਾ ਸਦਰ ਦੇ ਰਾਮਨਗਰ ਕਾਲੋਨੀ ਦੇ ਵਿੱਚ, ਜਿਹਦੇ ਵਿੱਚ ਕਿ ਫਾਇਰਿੰਗ ਦਾ ਇਨਸੀਡੈਂਟ ਤੇ ਇੱਕ ਟਸਲ ਐਂਡ ਝੜਪ ਦਾ ਮਾਮਲਾ ਸਾਹਮਣੇ ਆਇਆ ਸੀਗਾ, ਬੋਟਲਸ ਵਰ ਥਰੋਨ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਤੁਰੰਤ ਹੀ ਕਾਰਵਾਈ ਕਰਦੇ ਹੋਏ ਸਦਰ ਪੁਲਿਸ ਸਟੇਸ਼ਨ ਨੇ ਐਫ ਆਈ ਆਰ ਰਜਿਸਟਰ ਕੀਤੀ ਇੱਕ ਸੌ ਉਨੱਤੀ ਬਟਾ ਦੋ ਹਜ਼ਾਰ ਪੱਚੀ under the sections of B N S one ninety, one oh nine, one ninety-one three, twenty-five ਤੇ ਸਤਾਈ ਆਰਮਸ ਐਕਟ ਦੇ ਅੰਦਰ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹਦੇ ਵਿੱਚ ਅੱਛੀ ਖਬਰ ਹੈ, ਆਊਟ ਆਫ the accused ਜਿਹੜੇ ਨਾਮਜ਼ਦ ਸੀਗੇ ਤੇ ਅਨਨੋਨ ਕੁਝ ਸੀਗੇ, ਉਹਨਾਂ ਦੇ ਵਿੱਚੋਂ ਤਿੰਨ ਅਕਿਊਜ਼ਡ, ਜਿਨ੍ਹਾਂ ਦਾ ਕਿ ਨਾਮ ਨਿਸ਼ਾਨ, ਦਲੀਪ ਐਂਡ ਪਵਨ ਹੈ, have already been arrested in this case ਤੇ ਅੱਗੇ ਵੀ ਇਹਦੀ ਤਫਤੀਸ਼ ਚੱਲ ਰਹੀ ਹੈ। ਅਸੀਂ ਜਲਦੀ ਤੋਂ ਜਲਦੀ ਜਿੰਨੇ ਵੀ ਬਾਕੀ ਪਰਪੇਟਰੇਟਰਸ ਹੈਗੇ, ਜਿਹੜੇ ਅਕਿਊਜ਼ਡ ਹੈ ਇਸ ਕ੍ਰਾਈਮ ਦੇ ਵਿੱਚ, ਉਹਨਾਂ ਨੂੰ ਜਲਦੀ ਅਰੈਸਟ ਕਰਕੇ ਇੱਕ ਇਸ ਕੇਸ ਨੂੰ ਲੌਜੀਕਲ ਕੰਕਲੂਜਨ ਤੱਕ ਲੈ ਕੇ ਜਾਵਾਂਗੇ। ਤੇ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਵਿੱਚ ਨੁਕਸਾਨ ਹੋਣ ਤੋਂ ਬਚਾਵ ਹੈ ਜੀ, ਤੇ everything we are doing to take this into a logical conclusion ਜੀ। Thank you.